ਅਰ ਇਹ ਫੇਰ ਮੈਂ ਕਹਿਣਾ ਚਾਹੂੰ ਸਾਰੇ ਨੌਜਵਾਨਾਂ ਨੂੰ ਸਹਤ ਫੇਰ ਸਰਕਾਰ ਤੁਹਾਨੂੰ ਡਰਾਉਣੇ ਦੀ ਕੋਸ਼ਿਸ਼ ਕਰੇਗੀ ਅਰ ਆਪਾਂ ਨੇ ਡਰਨਾ ਨਹੀਂ ਹੈ ਹੌਸਲੇ ਗੈ ਕੋਈ ਦਿੱਕਤ ਨਹੀਂ ਹੈ ਨਵਦੀਪ ਵਾਲੀ ਆ ਜਾਗਾ ਨਵਦੀਪ ਆਪਾਂ ਨੇ ਉਹ ਵੀ ਲੜਾਈ ਲੜਨੀ ਆ ਜੋਨ ਫੇ ਨੌਜਵਾਨ ਮਾਰੇ ਯਹਾਂ ਆਪਣੀ ਅੱਖਾਂ ਗਵਹਿ ਗਈ ਆਪਣੀ ਬਾਂਹਾਂ ਗਵਹਿ ਗਈ ਦੀਪ ਵੀਰੇ ਨੂੰ ਜੇਲ੍ਹ ਤੋਂ ਬਾਹਰ ਕਢਾਉਣ ਲਈ ਖੋਮਾ ਕੇ ਪਹੁੰਚੇ ਸੂਰਾ ਸੂ ਪਹਿਚਾਨੀਆਂ ਜੋ ਲੜੈ ਦੀਨ ਕਾ ਹੈ ਫੁਰਜਾ ਫੁਰਜਾ ਕਟ ਮਰੇ ਕਬ ਹੁਨਾ ਛਾਡੇ ਕੇ ਹੱਕ ਅਤੇ ਸੱਚ ਲਈ ਲੜਨ ਵਾਲੇ ਸੂਰਮਿਆਂ ਦੇ ਘਰੇ ਮੈਂ ਬੈਠਾ ਨਵਦੀਪ ਸਾਡਾ ਵਾਟਰ ਕੈਨਨ ਵਾਲਾ ਜਿਹਦੇ ਚ ਭਗਤ ਸਿੰਘ ਦੀ ਸਾਨੂੰ ਚਲਕ ਪੈਂਦੀ ਹੈ ਜਿਨ੍ਹਾਂ ਨੇ ਕਿਸਾਨੀ ਲਈ ਆਪਣੀ ਜਾਨ ਤੱਕ दात ਏ ਲਾਤੀ 2 ਮਹੀਨੇ ਤੋਂ ਜਿਨ੍ਹਾਂ ਨੂੰ ਸਰਕਾਰਾਂ ਨੇ ਜੇਲ੍ਹ ਦੇ ਵਿੱਚ ਪਾ ਕੇ ਰੱਖਿਆ ਹੋਇਆ ਮੈਂ ਉਸ ਪਰਿਵਾਰ ਦੇ ਵਿੱਚ ਬੈਠਾ ਇਹ ਉਹ ਕੁੱਖ ਹੈ ਜਿਨੇ ਉਹਨਾਂ ਨੂੰ ਸੂਰਮਿਆਂ ਨੂੰ ਜਨਮ ਦਿੱਤਾ ਆਂਟੀ ਜੀ ਉਹਨਾਂ ਦੇ ਘਰੇ ਬੈਠਾ ਨਵਦੀਪ ਉਹਨਾਂ ਦੇ ਇੱਧਰ ਉਹਨਾਂ ਦੇ ਫਾਦਰ ਸਾਹਿਬ ਜੈ ਸਿੰਘ ਜਲਵੇੜਾ ਜੀ ਜਲਵੇੜੇ ਪਿੰਡ ਦੇ ਵਿੱਚ ਆਪਾਂ ਅੰਬਾਲੇ ਦੇ ਅੰਦਰ ਬੈਠੇ ਆ ਤੇ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਔਰ ਆਪਾਂ ਸਪੋਰਟ ਕਰਨ ਆਏ ਆ ਕਿਉਂਕਿ ਨਰਦੀਪ ਵੀਰਾ ਜੇਲ੍ਹ ਦੇ ਵਿੱਚ ਹੈ ਉਹਨਾਂ ਨੂੰ ਛਡਾਉਣ ਦੇ ਲਈ 17 ਅਤੇ 18 ਤਰੀਕ ਨੂੰ ਅੰਬਾਲੇ ਦੀ ਅਨਾਜ ਮੰਡੀ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਹੈ ਸਾਰੇ ਭੂਮਾ ਮਾਕੇ ਪਹੁੰਚੋ ਔਰ ਸਭ ਤੋਂ ਵੱਡੀ ਗੱਲ ਹੈ ਇਹਨਾਂ ਦੇ ਹੌਸਲੇ ਬੁਲੰਦ ਹੈ ਚੜ੍ਹਦੀ ਕਲਾ 'ਚ ਨੇ ਬੜੀ ਖੁਸ਼ੀਅਤ ਹੋ ਰਹੀ ਹੈ ਆਪਾਂ ਹਮੇਸ਼ਾ ਤੋਂ ਇਸ ਪਰਿਵਾਰ ਦੇ ਨਾਲ ਖੜੇ ਆਂ ਔਰ ਤੁਹਾਨੂੰ ਸਾਰਿਆਂ ਨੂੰ ਵੀ ਅਪੀਲ ਕਰਦਾ ਜਿਹੜਾ ਹੱਕ ਸੱਚ ਲਈ ਇਨਸਾਨੀਅਤ ਲਈ ਕੁਝ ਕਰਦਾ ਸਾਰੇ ਉਹਨੂੰ ਸਪੋਰਟ ਕਰਿਆ ਕਰੋ ਤੇ ਜਲੇਬੜਾ ਸਾਥ ਕੀ ਕਹਿਣਾ ਚਾਹੋਗੇ ਤੁਸੀਂ ਚਰਦੀਕਲਾ ਹੈ ਔਰ ਨਰਦੀਪ ਵੀ ਚਰਦੀਕਲਾ ਆਇਆ ਕੋਈ ਡਰਨੇ ਵਾਲੀ ਤੋਂ ਬਾਤ ਹੀ ਨਹੀਂ ਹੈ ਔਰ ਇਹ ਫਿਰ ਮੈਂ ਕਹਿਣਾ ਚਾਹਉ ਸਾਰੇ ਨੌਜਵਾਨਾਂ ਨੂੰ ਸੈਦ ਫਿਰ ਸਰਕਾਰ ਤੁਹਾਨੂੰ ਡਰਾਉਣੇ ਦੀ ਕੋਸ਼ਿਸ਼ ਕਰੇਗੀ ਔਰ ਆਪਾਂ ਨੇ ਡਰਨਾ ਨਹੀਂ ਹੈ ਹੌਸਲੇ ਗੈ 17 18 ਤਰੀਕ ਨੂੰ ਹੰਬਾਲਾ 17 ਨੂੰ ਆਣਾ ਆ ਅਨਾਜ ਮੰਡੀ ਮੇ ਇਕੱਠ ਕਰਨਾ ਆ ਫਿਰ ਆਪਾਂ ਨੇ ਐਸਪੀ ਦਫਤਰ ਜਾਣਾ ਆ ਫਿਰ ਉਹੀ ਰਾਤ ਰਹਿਣਾ ਆ ਅਗਲਾ ਫਿਰ ਸਾਰਾ ਦਿਨ ਆ ਫਿਰ ਸਾਰੀ ਰਾਤ ਆ ਇਸ ਆਪਾਂ ਐਨ ਹੁਮਾ ਮੇਗਾ ਵਹਾਂ ਜਾਣਾ ਆ ਔਰ ਆਪਨਾ ਸਪੋਰਟ ਕਰਨਾ ਆ ਕੋਈ ਦਿੱਕਤ ਨਹੀਂ ਹੈ ਨਵਦੀਪ ਵਾਲੀ ਆ ਜਾਗਾ ਨਵਦੀਪ ਆਪਾਂ ਨੇ ਉਹ ਵੀ ਲੜਾਈ ਲੜਨੀ ਆ ਜੋਂਫੇ ਨੌਜਵਾਨ ਮਾਰੇ ਯਹਾਂ ਆਪਣੀ ਅੱਖਾਂ ਕੋ ਵਹਿ ਗਈ ਆਪਣੀ ਬਾਂਹਾਂ ਕੋ ਵਹਿ ਗਈ ਔਰ ਜਾਨ ਤੱਕ ਦੇ ਗਈ ਆਪਨੇ ਲੜਾਈ ਉਹ ਵੀ ਲੜਨੀ ਆ ਚੜਤੀ ਕਲਾਮਾਂ ਆ ਪਹਿਲਾਂ ਵੀ ਚੜਤੀ ਕਲਾਮਾਂ ਦੇ ਅੱਗਾ ਵੀ ਚੜਤੀ ਕਲਾਮਾਂ ਨਾਲ ਦੇਖੋ ਜੀ ਤੁਸੀਂ ਇਹਨਾਂ ਦੇ ਹੌਸਲੇ ਬਿਲਕੁਲ ਬਲੰਦ ਨੇ ਔਰ ਜਿਨੇ ਵੀ ਇਨਸਾਨੀਅਤ ਲਈ ਕਿਸਾਨੇ ਲਈ ਜਿਨ ਨੂੰ ਕੋਈ ਵੀ ਪ੍ਰੋਬਲਮ ਹੈ ਪਰਿਵਾਰ ਨੂੰ ਆਪਾਂ ਸਾਰੇ ਉਹਨਾਂ ਦੇ ਨਾਲ ਖੜੇ ਆਂ ਟੀ ਜੀ ਕੀ ਕਹਿਣਾ ਚਾਹੋਗੇ ਤੁਸੀਂ ਅਲੀ ਮਾਤਾ ਜੀ ਬਹੁਤ ਜੀ ਦਾ ਖਾਸਾ ਤੁਸੀਂ ਇਹ ਕਹਾ ਜੀ ਸਾਰੇ ਇਕੱਠੇ ਹੋ ਕੇ ਇਸ ਤਰ੍ਹਾਂ ਕੀ ਬਣਾ ਹਾਂਜੀ ਉੱਧਰ ਕੈਮਰਾ ਦੇ ਕੇ ਮਾਤਾ ਜੀ ਸਾਡੇ ਆ ਇੱਕ ਬਹੁਤ ਹੀ ਅੱਛੀ ਰੂਹ ਜਿਨ੍ਹਾਂ ਨੂੰ ਮਿਲ ਕੇ ਬੜਾ ਸਕੂਨ ਸਾਨੂੰ ਮਿਲ ਰਿਹਾ ਆ ਪਤਾ ਹਮੇਸ਼ਾ ਮਿਲਦੇ ਰਹਿੰਦੇ ਆ ਔਰ ਇਹ ਪਰਿਵਾਰ ਚੜਦੀ ਕਲਾ ਦਾ ਹੈ ਸਾਰੇ 17 18 ਤਰੀਕ ਨੂੰ ਨਵਦੀਪ ਵੀਰੇ ਨੂੰ ਜੇਲ੍ਹ ਤੋਂ ਬਾਹਰ ਕਢਾਉਣ ਲਈ ਖੁਮ ਹਮਾ ਕੇ ਪਹੁੰਚੋ